ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ 64 ਅਧਿਆਇ, ਦਇਆ ਲਈ ਬੇਨਤੀ। ਪਹਿਲੀ ਆਇਤ। ਕਾਸ਼ ਕਿ ਤੂੰ ਆਕਾਸ਼ਾਂ ਨੂੰ ਪਾੜੇਂ ਅਤੇ ਉਤਰ ਆਵੇਂ, ਭਈ ਤੇਰੀ ਹਜ਼ੂਰੀ ਦੇ ਪਹਾੜ ਢਲ ਜਾਣ। ਦੂਸਰੀ ਆਇਤ। ਜਿਵੇਂ ਅੱਗ ਝਾੜੀਆਂ ਨੂੰ ਸਾੜਦੀ ਅਤੇ ਅੱਗ ਪਾਣੀਆਂ ਨੂੰ ਉਬਾਲਦੀ, ਅਤੇ ਤੇਰਾ ਨਾਮ ਤੇਰੇ ਵੈਰੀਆਂ ਉੱਤੇ ਪ੍ਰਗਟ ਹੋਵੇ ਅਤੇ ਤੇਰੀ ਹਜ਼ੂਰੀ ਤੋਂ ਕੌਮਾਂ ਕੰਬ ਜਾਣ। ਤੀਸਰੀ ਆਇਤ। ਜਦ ਤੂੰ ਭਿਆਨਕ ਕੰਮ ਕੀਤੇ, ਜਿਨ੍ਹਾਂ ਦੀ ਸਾਨੂੰ ਉਡੀਕ ਵੀ ਨਹੀਂ ਸੀ, ਤਾਂ ਤੂੰ ਉਤਰ ਆਇਆ, ਤੇਰੀ ਹਜ਼ੂਰੀ ਤੋਂ ਪਹਾੜ ਢਲ ਗਏ। ਚੌਥੀ ਆਇਤ। ਪ੍ਰਾਚੀਨ ਸਮਿਆਂ ਤੋਂ ਨਾ ਕਿਸੇ ਨੇ ਸੁਣਿਆ, ਨਾ ਕਿਸੇ ਦੇ ਕੰਨ ਵਿੱਚ ਪਿਆ, ਨਾ ਅੱਖ ਨੇ ਨਾ ਕਿਸੇ ਹੋਰ ਪਰਮੇਸ਼ਰ ਨੂੰ ਵੇਖਿਆ, ਜੋ ਆਪਣੇ ਉਡੀਕਣ ਵਾਲਿਆਂ ਲਈ ਕੰਮ ਕਰਦਾ ਹੈ। ਪੰਜਵੀਂ ਆਇਤ। ਤੂੰ ਉਹਨੂੰ ਮਿਲਦਾ ਹੈ ਜੋ ਖੁਸ਼ ਹੁੰਦਾ ਅਤੇ ਧਰਮ ਵਰਤਦਾ, ਜੋ ਤੇਰੇ ਰਾਹਾਂ ਵਿੱਚ ਮੈਨੂੰ ਚੇਤੇ ਰੱਖਦੇ। ਵੇਖ, ਤੂੰ ਕੋਪਵਾਨ ਹੋਇਆ ਤੇ ਅਸਾਂ ਪਾਪ ਕੀਤਾ, ਉਹਨਾਂ ਵਿੱਚ ਅਸੀਂ ਚਿਰ ਤੀਕ ਰਹੇ। ਕੀ ਅਸੀਂ ਬਚਾਂਗੇ? ਛੇਵੀਂ ਆਇਤ। ਅਸੀਂ ਸਭੇ ਭ੍ਰਿਸ਼ਟੀ ਵਾਂਝ ਹੋ ਗਏ ਅਤੇ ਸਾਡੇ ਸਭ ਧਰਮ ਪਲੀਤ ਕੱਪੜੇ ਵਾਂਝ ਹਨ। ਅਸੀਂ ਪੱਤੇ ਵਾਂਝ ਕੁਮਲਾ ਜਾਂਦੇ, ਸਾਡੀ ਬਦੀਆਂ ਹਵਾ ਵਾਂਝ ਸਾਨੂੰ ਚੁੱਕ ਲੈ ਜਾਂਦੀਆਂ। ਸੱਤਵੀਂ ਆਇਤ। ਕੋਈ ਤੇਰਾ ਨਾਮ ਨਹੀਂ ਲੈਂਦਾ, ਨਾ ਕੋਈ ਆਪ ਨੂੰ ਉਕਸਾਉਂਦਾ ਭਈ ਉਹ ਤੈਨੂੰ ਫੜ ਰੱਖੇ। ਕਿਉਂ ਜੋ ਤੈਂ ਆਪਣਾ ਮੂੰਹ ਸਾਥੋਂ ਲੁਕਾ ਲਿਆ ਅਤੇ ਸਾਡੀ ਬਦੀਆਂ ਦੇ ਰਾਹੀਂ ਸਾਨੂੰ ਪਿਘਲਾ ਦਿੱਤਾ। ਅੱਠਵੀਂ ਆਇਤ। ਪਰ ਹੁਣ ਹੇ ਯਹੋਵਾ, ਤੂੰ ਸਾਡਾ ਪਿਤਾ ਹੈਂ, ਅਸੀਂ ਮਿੱਟੀ ਹਾਂ ਅਤੇ ਤੂੰ ਘੁਮਿਆਰ ਹੈਂ, ਅਸੀਂ ਸਭੇ ਤੇਰੀ ਦਸਤਕਾਰੀ ਹਾਂ। ਨੌਵੀਂ ਆਇਤ। ਹੇ ਯਹੋਵਾ, ਤੂੰ ਅਤਿ ਕੋਪਵਾਨ ਨਾ ਹੋ, ਨਾ ਬਦੀ ਨੂੰ ਸਦਾ ਯਾਦ ਰੱਖ। ਵੇਖ, ਧਿਆਨ ਦੇ, ਅਸੀਂ ਸਭ ਤੇਰੀ ਪਰਜਾ ਹਾਂ। 10ਵੀਂ ਆਇਤ। ਤੇਰੇ ਪਵਿੱਤਰ ਸ਼ਹਿਰ ਉਜਾੜ ਹੋ ਗਏ, ਸਿਯੋਨ ਉਜਾੜ, ਯਰੂਸ਼ਲਮ ਵੀਰਾਨਾ ਹੋ ਗਿਆ ਹੈ। 11ਵੀਂ ਆਇਤ। ਸਾਡਾ ਪਵਿੱਤਰ ਅਤੇ ਸ਼ਾਨਦਾਰ ਭਵਨ, ਜਿੱਥੇ ਸਾਡੇ ਪਿਓ ਦਾਦੇ ਤੇਰੀ ਉਸਤਤ ਕਰਦੇ ਹਨ, ਅੱਗ ਨਾਲ ਸੜ ਗਿਆ। ਸਾਡੇ ਮਨਭਾਉਂਦੇ ਅਸਥਾਨ ਬਰਬਾਦ ਹੋ ਗਏ। 12ਵੀਂ ਆਇਤ। ਹੇ ਯਹੋਵਾ, ਕੀ ਇਹਨਾਂ ਗੱਲਾਂ ਦੇ ਕਾਰਨ ਤੂੰ ਆਪ ਨੂੰ ਰੋਕ ਛੱਡੇਂਗਾ? ਕੀ ਤੂੰ ਚੁੱਪ ਰਹੇਂਗਾ ਤੇ ਸਾਨੂੰ ਅਤਿ ਦੁਖੀ ਰੱਖੇਂਗਾ? ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਾਸਤੇ ਰਹਿਣ। ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ।